ਸਭ ਕੋ ਜੈ ਮਸੀਹ ਕੀ। ਅੱਜ ਖੁਦਾਵੰਦ ਦੇ ਪਵਿੱਤਰ ਨਾਮ ਦੇ ਵਿੱਚ ਜੋ ਵਚਨ ਹੈ, ਅਸੀਂ ਗੱਲ ਕਰਾਂਗੇ ਪ੍ਰਭੂ ਭੋਜ ਦੇ ਵਿਸ਼ੇ ਦੇ ਵਿੱਚ। ਪ੍ਰਭੂ ਭੋਜ ਦੇ ਵਿਸ਼ੇ ਵਿੱਚ ਪਵਿੱਤਰ ਬਾਈਬਲ ਸਾਨੂੰ ਕੀ ਕਹਿੰਦੀ ਹੈ, ਆਓ ਅਸੀਂ ਪਵਿੱਤਰ ਬਾਈਬਲ ਦੇ ਵਿੱਚ ਵੇਖਾਂਗੇ। ਪਹਿਲਾ ਕੁਰਿੰਥੀਆਂ 11 ਅਧਿਆਏ 23 ਨੰਬਰ ਪੰਕਤੀ ਵਿੱਚ ਕੀ ਲਿਖਿਆ ਹੈ? ਮੈਂ ਤਾਂ ਇਹ ਗੱਲ ਪ੍ਰਭੂ ਤੋਂ ਪਾਈ ਸੀ, ਜਿਹੜੀ ਤੁਹਾਨੂੰ ਸੌਂਪ ਦਿੱਤੀ, ਭਈ ਪ੍ਰਭੂ ਯਿਸੂ ਨੇ ਜਿਸ ਰਾਤ ਉਹ ਫੜਵਾਇਆ ਗਿਆ ਸੀ, ਰੋਟੀ ਲਈ ਅਤੇ ਸ਼ੁਕਰ ਕਰਕੇ ਤੋੜੀ ਅਤੇ ਕਿਹਾ, ਇਹ ਮੇਰਾ ਸਰੀਰ ਹੈ ਜੋ ਤੁਹਾਡੇ ਲਈ ਹੈ, ਮੇਰੀ ਯਾਦਗਿਰੀ ਲਈ ਇਹ ਕਰਿਆ ਕਰੋ। ਇਸੇ ਤਰ੍ਹਾਂ ਉਸਨੇ ਭੋਜਨ ਖਾਣ ਦੇ ਪਿੱਛੋਂ ਪਿਆਲਾ ਵੀ ਲਿਆ ਅਤੇ ਕਿਹਾ, ਜੋ ਇਹ ਪਿਆਲਾ ਮੇਰੇ ਲਹੂ ਵਿੱਚ ਨਵਾਂ ਨੇਮ ਹੈ, ਜਦ ਕਦੇ ਤੁਸੀਂ ਇਹਨੂੰ ਪੀਵੋ ਤਾਂ ਮੇਰੀ ਯਾਦਗਿਰੀ ਲਈ ਇਹ ਕਰਿਆ ਕਰੋ। ਕਿਉਂਕਿ ਜਦ ਕਦੇ ਤੁਸੀਂ ਇਹ ਰੋਟੀ ਖਾਓ ਅਤੇ ਪਿਆਲਾ ਪੀਓ, ਤਾਂ ਤੁਸੀਂ ਪ੍ਰਭੂ ਦੀ ਮੌਤ ਦਾ ਪ੍ਰਚਾਰ ਕਰਦੇ ਰਹਿੰਦੇ ਹੋ, ਜਦ ਤੀਕਰ ਉਹ ਨਾ ਆਵੇ। ਹਾਲੇਲੂਇਆ। ਸੋ ਅੱਜ ਗੱਲ ਕਰਦੇ ਹਾਂ ਕਿ ਪ੍ਰਭੂ ਭੋਜ ਇੱਕ ਉਧਾਰ ਪਾਏ ਹੋਏ ਵਿਅਕਤੀ ਲਈ ਕਿੰਨਾ ਜ਼ਰੂਰੀ ਹੈ। ਜਦੋਂ ਅਸੀਂ ਤੌਬਾ ਕਰ ਲੈਂਦੇ ਹਾਂ, ਪਹਿਲਾ ਸਟੈਪ ਸਾਡਾ ਹੁੰਦਾ ਆ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਵਿਸ਼ਵਾਸ ਕਰਨਾ, ਤੇ ਉਸ ਤੋਂ ਬਾਅਦ ਅਗਲਾ ਜਿਹੜਾ ਸਟੈਪ ਸਾਡਾ ਹੁੰਦਾ ਆ ਕਿ ਆਪਣੇ ਪਾਪਾਂ ਤੋਂ ਮਨ ਫਿਰਾ ਲੈਣਾ, ਯਾਨੀ ਕਿ ਤੌਬਾ ਕਰ ਲੈਣਾ। ਉਸ ਤੋਂ ਬਾਅਦ ਫਿਰ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਜੋ ਵਚਨ ਦੇ ਅਨੁਸਾਰ, ਅਕੀਦੇ ਅਨੁਸਾਰ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਮ ਦੇ ਵਿੱਚ ਬਪਤਿਸਮਾ ਪਾਉਣਾ। ਔਰ ਉਸ ਤੋਂ ਬਾਅਦ ਅਸੀਂ ਅੱਗੇ ਅੱਗੇ ਜਿਵੇਂ ਪਵਿੱਤਰ ਬਾਣੀ ਪੜ੍ਹਦੇ ਹਾਂ, ਪਰਮੇਸ਼ਵਰ ਦੇ ਵਚਨਾਂ ਨੂੰ ਅਸੀਂ ਵੇਖਦੇ ਹਾਂ, ਜੋ ਕਿ ਪ੍ਰਭੂ ਯਿਸੂ ਮਸੀਹ ਨੇ ਆਪਣੀਆਂ ਰਸੂਲਾਂ ਨੂੰ, ਆਪਣੀਆਂ ਸੰਤਾਂ ਨੂੰ ਸਿਖਾਇਆ ਔਰ ਉਹਨਾਂ ਨੂੰ ਕਿਹਾ ਕਿ ਮੱਤੀ 28 ਦੇ ਵਿੱਚ ਜਦੋਂ ਪੜ੍ਹਦੇ ਹਾਂ, 18 ਤੋਂ 20 ਦੇ ਵਿੱਚ ਲਿਖਿਆ ਕਿ ਉਹ ਗੱਲਾਂ ਪ੍ਰਭੂ ਯਿਸੂ ਮਸੀਹ ਨੇ ਜਿਹੜੀਆਂ ਆਪਣੀਆਂ ਰਸੂਲਾਂ ਨੂੰ ਸਿਖਾਈਆਂ, ਜਿਹੜੀ ਸਿੱਖਿਆ ਆਪਣਿਆਂ ਚੇਲਿਆਂ ਨੂੰ ਦਿੱਤੀ, ਉਹਨਾਂ ਨੂੰ ਕਿਹਾ ਕਿ ਤੁਸੀਂ ਦੂਸਰਿਆਂ ਨੂੰ ਸਿਖਾਓ, ਜਿਹੜਾ ਵੀ ਕੋਈ ਵਿਸ਼ਵਾਸ ਕਰਕੇ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਮ ਵਿੱਚ ਬਪਤਿਸਮਾ ਲਵੇਗਾ। ਸੋ ਖੁਦਾਵੰਦ ਦੇ ਲੋਕੋ, ਜਿਸ ਤਰ੍ਹਾਂ ਅਸੀਂ ਅੱਗੇ ਵਧਦੇ ਹਾਂ ਬਪਤਿਸਮਾ ਲੈਣ ਤੋਂ ਬਾਅਦ, ਤੇ ਉਹਦੇ ਵਿੱਚ ਹੀ ਇੱਕ ਕੜੀ ਹੋਰ ਜੁੜ ਜਾਂਦੀ ਆ, ਜਿਹੜੀ ਕਿ ਪਵਿੱਤਰ ਬਾਈਬਲ ਦੀ ਰਸਮ ਔਰ ਪ੍ਰਭੂ ਯਿਸੂ ਮਸੀਹ ਦੀ ਆਗਿਆ ਹੈ। ਜਦੋਂ ਅਸੀਂ ਯੋਹੰਨਾ 6 ਦਾ 54 ਪੜ੍ਹਦੇ ਹਾਂ, ਉੱਥੇ ਵੀ ਲਿਖਿਆ, ਜਿਹੜਾ ਮੇਰੇ ਬਦਨ ਵਿੱਚੋਂ ਖਾਵੇਗਾ ਅਤੇ ਮੇਰੇ ਲਹੂ ਦੇ ਵਿੱਚੋਂ ਪੀਵੇਗਾ, ਸਦੀਪਕ ਜੀਵਨ ਦਾ ਅਧਿਕਾਰੀ ਉਹ ਹੋਵੇਗਾ। ਹੁਣ ਕਿਉਂਕਿ ਪ੍ਰਭੂ ਭੋਜ ਇੱਕ ਉਧਾਰ ਪਾਏ ਹੋਏ ਵਿਅਕਤੀ ਲਈ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਪ੍ਰਭੂ ਭੋਜ ਦੇ ਵਿੱਚ ਸ਼ਾਮਲ ਹੋਣਾ ਹਰ ਇੱਕ ਵਿਸ਼ਵਾਸੀ ਨੂੰ, ਜਿਨ੍ਹਾਂ ਨੇ ਉਧਾਰ ਪਾਇਆ, ਬਪਤਿਸਮਾ ਪਾਇਆ ਅਤੇ ਪ੍ਰਭੂ ਯਿਸੂ ਮਸੀਹ ਦੇ ਵਿੱਚ ਚੱਲਣ ਵਾਲੇ ਲੋਕ ਨੇ, ਉਹਨਾਂ ਦੇ ਲਈ ਜ਼ਰੂਰੀ ਆ ਕਿ ਬਈ ਉਹ ਪ੍ਰਭੂ ਭੋਜ ਦੇ ਵਿੱਚ ਸ਼ਾਮਲ ਹੋਣ। ਪਰ ਅੱਜ ਦੇਖਿਆ ਜਾਂਦਾ ਹੈ, ਬਹੁਤ ਸਾਰੇ ਲੋਕ ਕਲੀਸਿਆਵਾਂ ਦੇ ਵਿੱਚ ਬਥੇਰੇ ਭੈਣ ਭਾਈ ਇਹੋ ਜਿਹੇ ਪਾਏ ਜਾਂਦੇ ਆ ਜਿਹੜੇ ਪ੍ਰਭੂ ਭੋਜ ਵਿੱਚ ਸ਼ਾਮਲ ਨਹੀਂ ਹੁੰਦੇ।
ਪ੍ਰਭੂ ਭੋਜ ਨੂੰ ਮਤਲਬ ਕਿ ਹਲਕੇ ਵਿੱਚ ਲੈਂਦੇ ਆ ਔਰ ਛੱਡ ਦਿੰਦੇ ਆ। ਮਤਲਬ ਉਹ ਪ੍ਰਭੂ ਯਿਸੂ ਮਸੀਹ ਦੀ ਆਗਿਆ ਦੇ ਵਿੱਚ ਨਹੀਂ ਹੈਗੇ, ਮਤਲਬ ਪ੍ਰਭੂ ਯਿਸੂ ਮਸੀਹ ਦੇ ਉਸ ਸਦੀਪਕ ਜੀਵਨ ਵੱਲ ਉਸ ਵਿੱਚ ਜਾਣ ਦੀ ਇੱਛਾ ਨਹੀਂ ਰੱਖਦੇ। ਬਹੁਤ ਸਾਰੇ ਲੋਕ ਪ੍ਰਭੂ ਵਿੱਚ ਆ ਕੇ ਤੌਬਾ ਕਰਕੇ ਵੀ ਕੁਝ ਗਲਤੀਆਂ ਇਦਾਂ ਦੀਆਂ ਕਰਦੇ ਆ, ਕੁਝ ਗੁਨਾਹ ਇਦਾਂ ਦੇ ਕਰਦੇ ਆ, ਆਪਣੀਆਂ ਪੁਰਾਣੀਆਂ ਕੰਮਾਂ ਨੂੰ ਨਹੀਂ ਛੱਡਦੇ, ਆਪਣੀਆਂ ਬੁਰਾਈਆਂ ਨੂੰ ਨਹੀਂ ਛੱਡਦੇ, ਆਪਣੇ ਗੁਨਾਹਾਂ ਨੂੰ ਨਹੀਂ ਛੱਡਦੇ ਔਰ ਸੰਸਾਰ ਦੀਆਂ ਗੱਲਾਂ, ਸੰਸਾਰ ਦੇ ਕੰਮ, ਸੰਸਾਰ ਦੀ ਮੋਹ ਮਾਇਆ, ਸੰਸਾਰ ਦਾ ਲਾਲਚ, ਉਹ ਦੁਨੀਆਦਾਰੀ ਨੂੰ ਇੰਜੋਏ ਕਰਦੇ ਆ, ਮੌਜ ਮਸਤੀ ਦੇ ਵਿੱਚ ਜ਼ਿਆਦਾ ਆਪਣਾ ਸਮਾਂ ਬਿਤਾਉਂਦੇ ਆ। ਇਸ ਕਰਕੇ ਉਹ ਪ੍ਰਭੂ ਭੋਜ ਵਿੱਚ ਆਉਣਾ, ਸ਼ਾਮਲ ਹੋਣਾ ਬਿਹਤਰ ਨਹੀਂ ਸਮਝਦੇ। ਹਾਲੇਲੂਇਆ। ਸੋ ਇਸ ਕਰਕੇ ਹਰ ਇੱਕ ਉଦ୍ਧਾਰ ਪਾਏ ਹੋਏ ਵਿਅਕਤੀ ਲਈ ਜਿੱਥੇ ਪ੍ਰਾਰਥਨਾ ਕਰਨੀ ਜ਼ਰੂਰੀ ਹੈ, ਵਚਨ ਪੜ੍ਹਨਾ ਜ਼ਰੂਰੀ ਹੈ, ਫਲ ਦੇਣਾ ਜ਼ਰੂਰੀ ਹੈ, ਉੱਥੇ ਇਹ ਵੀ ਬਹੁਤ ਜ਼ਰੂਰੀ ਹੋ ਜਾਂਦਾ ਆ ਕਿ ਹਰ ਇੱਕ ਉଦ୍ਧਾਰ ਪਾਇਆ ਹੋਇਆ ਵਿਅਕਤੀ ਜਿਸ ਦੇ ਪਾਪ ਮਾਫ ਹੋ ਗਏ ਹਨ, ਜਿਨ੍ਹਾਂ ਨੇ ਬਪਤਿਸਮਾ ਪਾਇਆ, ਜੋ ਪ੍ਰਭੂ ਯਿਸੂ ਮਸੀਹ ਨੂੰ ਆਪਣਾ ਉੱਧਾਰਕਰਤਾ ਸਵੀਕਾਰ ਕਰਦੇ ਨੇ, ਪ੍ਰਭੂ ਕਰਕੇ ਮੰਨਦੇ ਹਨ, ਉਹਨਾਂ ਲਈ ਇਹ ਵੀ ਜ਼ਰੂਰੀ ਹੋ ਜਾਂਦਾ ਆ ਕਿ ਉਹ ਪ੍ਰਭੂ ਭੋਜ ਵਿੱਚ ਸ਼ਾਮਲ ਹੋਣ, ਲਗਾਤਾਰ ਸ਼ਾਮਲ ਹੁੰਦੇ ਰਹਿਣ। ਹਾਲੇਲੂਇਆ। ਇਸ ਕਰਕੇ ਪ੍ਰਭੂ ਭੋਜ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਨੂੰ ਹਲਕੇ ਵਿੱਚ ਲੈਣਾ ਜਾਂ ਇਸ ਨੂੰ ਆਪਾਂ ਛੱਡ ਦੇਣਾ ਇੱਕ ਚੰਗੀ ਨਿਸ਼ਾਨੀ ਨਹੀਂ ਹੈ, ਵਿਸ਼ਵਾਸੀਆਂ ਦੀ ਨਿਸ਼ਾਨੀ ਨਹੀਂ ਹੈ। ਇਸ ਕਰਕੇ ਸਾਨੂੰ ਹਰ ਹਾਲਤ ਵਿੱਚ ਪਰਮੇਸ਼ਰ ਦੇ ਵਚਨ ਵਿੱਚ ਪਰਿਪੱਕ ਹੋ ਕੇ ਪ੍ਰਭੂ ਭੋਜ ਵਿੱਚ ਸ਼ਾਮਲ ਹੋਣਾ ਜ਼ਰੂਰੀ ਹੈ। ਪ੍ਰਭੂ ਨੇ ਕਿਹਾ, ਯੋਹੰਨਾ 6:54 ਦੇ ਵਿੱਚ ਕਿਹਾ ਕਿ ਵੀ ਜਿਹੜਾ ਮੇਰੇ ਬਦਨ ਵਿੱਚੋਂ ਖਾਵੇਗਾ ਅਤੇ ਮੇਰੇ ਲਹੂ ਵਿੱਚੋਂ ਪੀਵੇਗਾ, ਸਦੀਪਕ ਜੀਵਨ ਦਾ ਅਧਿਕਾਰੀ ਉਹੀ ਹੋਵੇਗਾ। ਸੋ ਇਸ ਗੱਲ ਨੂੰ ਯਾਦ ਰੱਖਣਾ, ਕਦੇ ਵੀ ਭੁੱਲਣਾ ਨਾ, ਜਿਹੜਾ ਪ੍ਰਭੂ ਯਿਸੂ ਮਸੀਹ ਦੇ ਉਸ ਬਦਨ ਅਤੇ ਉਹਦੇ ਪਵਿੱਤਰ ਲਹੂ ਦੇ ਸਾਂਝੀ ਹੋਵੇਗਾ, ਉਹੀ ਸਦੀਪਕ ਜੀਵਨ ਦਾ ਅਧਿਕਾਰੀ ਹੋਵੇਗਾ। ਤੇ ਹੁਣ ਕੌਣ ਲੋਕ ਨੇ ਜਿਹੜੇ ਇਹਦੇ ਵਿੱਚ ਸ਼ਾਮਲ ਹੋਣਗੇ ਔਰ ਕਿੰਨਾਂ ਨੂੰ ਵਰਜਿਤ ਕੀਤਾ ਗਿਆ, ਕਿੰਨਾਂ ਨੂੰ ਵਾਰਨਿੰਗ ਦਿੱਤੀ ਗਈ ਹੈ, ਅਸੀਂ ਉਹ ਵੀ ਅੱਗੇ ਪਰਮੇਸ਼ਰ ਦੇ ਵਚਨ ਵਿੱਚੋਂ ਵੇਖਾਂਗੇ। ਵਿਸ਼ਵਾਸੀਆਂ ਦੇ ਵਿੱਚ ਵੀ ਦੋ ਤਰ੍ਹਾਂ ਦੇ ਲੋਕ ਪਾਏ ਜਾਂਦੇ ਹੈ। ਇੱਕ ਜਿਹੜੇ ਪੂਰੇ ਸੰਪੂਰਨ ਮਨ ਦੇ ਨਾਲ ਦੁਨੀਆਦਾਰੀ ਤੋਂ ਦੂਰ, ਪਾਪ ਤੋਂ ਦੂਰ ਅਤੇ ਪਰਮੇਸ਼ਵਰ ਦੇ ਭੈ ਵਿੱਚ ਚੱਲਣ ਵਾਲੇ ਆ, ਉਹ ਪ੍ਰਭੂ ਭੋਜ ਲੈ ਸਕਦੇ ਆ। ਔਰ ਜਿਹੜੇ ਉਹਦੇ ਉਲਟ ਚੱਲਦੇ ਆ, ਉਹਨਾਂ ਦੇ ਲਈ ਬਾਈਬਲ ਦੇ ਵਿੱਚ ਕੁਝ ਵਾਰਨਿੰਗ ਦਿੱਤੀ ਗਈ ਹੈ। ਆਓ ਅਸੀਂ ਉਸ ਨੂੰ ਪੜ੍ਹਾਂਗੇ। ਪਰਮੇਸ਼ਰ ਦੇ ਕਲਾਮ ਦੇ ਵਿੱਚ ਲਿਖਿਆ ਹੈ, ਪਹਿਲਾ ਕੁਰਿੰਥੀਆਂ 11 ਅਧਿਆਇ ਤੇ ਉਹਦੀ 27 ਨੰਬਰ ਪੰਕਤੀ ਵਿੱਚ ਲਿਖਿਆ ਹੈ, ਇਸ ਕਰਕੇ ਜੋ ਕੋਈ ਅਯੋਗਤਾ ਨਾਲ ਇਹ ਰੋਟੀ ਖਾਵੇ ਅਥਵਾ ਪ੍ਰਭੂ ਦਾ ਪਿਆਲਾ ਪੀਵੇ, ਸੋ ਪ੍ਰਭੂ ਦੇ ਸਰੀਰ ਅਤੇ ਲਹੂ ਦਾ ਦੋਸ਼ੀ ਹੋਵੇਗਾ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ, ਬਹੁਤ ਸਾਰੇ ਲੋਕ ਤੌਬਾ ਵੀ ਕਰਦੇ ਆ ਔਰ ਨਾਮ ਦੇ ਵਿਸ਼ਵਾਸੀ ਹੁੰਦੇ ਆ, ਪਰ ਉਹ ਗਲਤ ਕੰਮ ਵੀ ਕਰਦੇ ਰਹਿੰਦੇ ਆ। ਕਈ ਲੋਕ ਨਸ਼ੇ ਵੀ ਕਰਦੇ ਆ, ਕਈ ਲੋਕ ਸ਼ਰਾਬਾਂ ਪੀਂਦੇ ਆ ਤੇ ਉਸ ਤੋਂ ਬਾਅਦ ਹੋਰ ਕਈ ਭੈੜੇ ਕੰਮ ਕਰਦੇ ਆ ਤੇ ਬਾਅਦ ਵਿੱਚ ਉਹ ਪ੍ਰਭੂ_ਭੋਜ ਵਿੱਚ ਵੀ ਸ਼ਾਮਲ ਹੋ ਜਾਂਦੇ ਆ ਤੇ ਉਹ ਪਰਮੇਸ਼ਵਰ ਦੀ ਨਜ਼ਰ ਦੇ ਵਿੱਚ ਦੋਸ਼ੀ ਹਨ, ਜਿਹੜੇ ਲੋਕ ਇਦਾਂ ਦੇ ਕੰਮ ਕਰਦੇ ਆ ਤੇ ਨਾਲ ਪ੍ਰਭੂ_ਭੋਜ ਵੀ ਲੈਂਦੇ ਆ। ਤੁਸੀਂ ਆਪਣੇ ਪੜੋਸੀਆਂ ਤੋਂ, ਆਪਣੇ ਪਰਿਵਾਰ ਤੋਂ ਜਾਂ ਫਿਰ ਆਪਣੇ ਸੇਵਕ ਤੋਂ ਓਹਲਾ ਰੱਖ ਸਕਦੇ ਹੋ, ਲੇਕਿਨ ਪਵਿੱਤਰ ਆਤਮਾ ਤੋਂ, ਪ੍ਰਭੂ ਯਿਸੂ ਮਸੀਹ ਪਰਮੇਸ਼ਰ ਤੋਂ ਤੁਸੀਂ ਓਹਲਾ ਨਹੀਂ ਰੱਖ ਸਕਦੇ। ਇਸ ਲਈ ਆਪਣੇ ਆਪ ਨੂੰ ਸੁਧਾਰ ਕੇ, ਪੂਰੀ ਤਰ੍ਹਾਂ ਦੁਨੀਆਦਾਰੀ ਦੇ ਗਲਤ ਕੰਮਾਂ ਨੂੰ ਛੱਡ ਕੇ, ਪੂਰੀ ਤਰ੍ਹਾਂ ਇੱਕ ਚੰਗੇ ਵਿਸ਼ਵਾਸੀ ਬਣ ਕੇ ਤੁਸੀਂ ਪ੍ਰਭੂ_ਭੋਜ ਵਿੱਚ ਸ਼ਾਮਲ ਹੋਵੋ, ਤਾਂ ਸਦੀਪਕ ਜੀਵਨ ਦੇ ਤੁਸੀਂ ਅਧਿਕਾਰੀ ਹੋਵੋਗੇ। ਹੋਰ ਵੀ ਅੱਗੇ ਪਰਮੇਸ਼ਰ ਦੇ ਵਚਨ ਵਿੱਚ ਲਿਖਿਆ ਹੈ, ਆਓ ਵੇਖਦੇ ਹਾਂ। ਪਰ ਮਨੁੱਖ ਆਪਣੇ ਆਪ ਨੂੰ ਪਰਖੇ ਅਤੇ ਇਉਂ ਇਸ ਰੋਟੀ ਵਿੱਚੋਂ ਖਾਵੇ ਅਤੇ ਪਿਆਲੇ ਵਿੱਚੋਂ ਪੀਵੇ। ਪਰਮੇਸ਼ਰ ਦਾ ਵਚਨ ਕਹਿੰਦਾ ਆ ਕਿ ਪਹਿਲਾਂ ਜਿਹੜਾ ਵੀ ਕੋਈ ਪ੍ਰਭੂ_ਭੋਜ ਵਿੱਚ ਸ਼ਾਮਲ ਹੋਣਾ ਚਾਹੁੰਦਾ ਆ, ਉਹ ਆਪਣੇ ਆਪ ਨੂੰ ਪਰਖੇ, ਆਪਣੇ ਆਪ ਨੂੰ ਜਾਂਚੇ ਬਈ ਮੇਰੇ ਵਿੱਚ ਉਹ ਪ੍ਰਭੂ_ਭੋਜ ਲੈਣ ਦੀ ਜਾਂ ਪਿਆਲਾ ਪੀਣ ਦੀ ਜਾਂ ਫਿਰ ਉਸ ਰੋਟੀ ਨੂੰ ਖਾਣ ਦੀ ਕਾਬਲੀਅਤ ਹੈਗੀ ਆ, ਮੈਂ ਉਸ ਦੇ ਯੋਗ ਹਾਂ, ਮੇਰੇ ਵਿੱਚ ਕੋਈ ਗੁਨਾਹ ਤੇ ਨਹੀਂ ਹੈ, ਮੇਰੇ ਵਿੱਚ ਕੋਈ ਐਬ ਤੇ ਨਹੀਂ ਹੈ, ਮੇਰੇ ਵਿੱਚ ਕੋਈ ਬੁਰਾਈ ਤੇ ਨਹੀਂ ਹੈ, ਮੈਂ ਕੁਝ ਗਲਤ ਤੇ ਨਹੀਂ ਕਰਦਾ। ਆਪਣੇ ਆਪ ਨੂੰ ਪਹਿਲਾਂ ਜਾਂਚ ਲਵੇ, ਉਸ ਤੋਂ ਬਾਅਦ ਪ੍ਰਭੂ_ਭੋਜ ਦੇ ਵਿੱਚ ਸ਼ਾਮਲ ਹੋਵੇ। ਫਿਰ ਲਿਖਿਆ ਹੈ, ਜਿਹੜਾ ਖਾਂਦਾ ਅਤੇ ਪੀਂਦਾ ਹੈ, ਜੇ ਉਹ ਸਰੀਰ ਦੀ ਜਾਂਚ ਨਾ ਕਰੇ ਤਾਂ ਆਪਣੇ ਉੱਤੇ ਦੰਨ ਲਾ ਕੇ ਖਾਂਦਾ ਪੀਂਦਾ ਹੈ। ਕੀ ਲਿਖਿਆ ਹੈ? ਜਿਹੜਾ ਆਪਣੇ ਆਪ ਦੀ ਜਾਂਚ ਨਾ ਕਰੇ ਅਤੇ ਉਹ ਪ੍ਰਭੂ_ਭੋਜ ਵੀ ਲਵੇ ਤੇ ਉਹ ਆਪਣੇ ਆਪ ਉੱਤੇ ਆਪਣੇ ਆਪ ਨੂੰ ਦੰਡਿਤ ਕਰਦਾ ਹੈ। ਆਪਣੇ ਸਰੀਰ ਦੀ ਜਿਹੜਾ ਜਾਂਚ ਨਾ ਕਰੇ, ਮਤਲਬ ਸਿੱਧੀ ਸਿੱਧੀ ਜਿਹੀ ਗੱਲ ਆ, ਬਹੁਤ ਸਾਰੇ ਲੋਕ ਵਿਸ਼ਵਾਸ ਵਿੱਚ ਹੈਗੇ ਆ, ਲੇਕਿਨ ਆਪਣੇ ਸਰੀਰ ਦੇ ਨਾਲ ਬਹੁਤ ਸਾਰੇ ਗੁਨਾਹ ਅਤੇ ਪਾਪ ਕਰਦੇ ਆ ਜੋ ਨਹੀਂ ਕਰਨੇ ਚਾਹੀਦੇ ਇੱਕ ਵਿਸ਼ਵਾਸੀ ਦੇ ਜੀਵਨ ਵਿੱਚ, ਜੋ ਨਹੀਂ ਹੋਣੇ ਚਾਹੀਦੇ। ਜੋ ਲੋਕਾਂ ਦੀ ਥਿੰਕਿੰਗ ਹੈ ਕਿ ਬਈ ਕਿਹੜਾ ਕਿਸੇ ਨੂੰ ਪਤਾ ਲੱਗਦਾ, ਕੋਈ ਗੱਲ ਨਹੀਂ, ਜੋ ਮਰਜ਼ੀ ਕਰੀ ਚੱਲੋ ਤੇ ਪ੍ਰਭੂ_ਭੋਜ ਵਿੱਚ ਵੀ ਸ਼ਾਮਲ ਹੋ ਜਾਓ, ਨਾਲੇ ਪਾਸਟਰ ਜੀ ਨੂੰ ਲੱਗਿਆ ਵੀ ਵਧੀਆ ਪ੍ਰੇਮੀ ਨੇ, ਵਧੀਆ ਵਿਸ਼ਵਾਸੀ ਨੇ, ਇਹ ਤਾਂ ਬੜੇ ਚੰਗੇ ਨੇ ਤੇ ਇਹ ਪ੍ਰਭੂ_ਭੋਜ ਲੈ ਰਹੇ ਨੇ। ਪਰ ਨਹੀਂ, ਆਪਣੇ ਆਪ ਨੂੰ ਜਾਂਚਣਾ ਹੈ, ਆਪਣੇ ਆਪ ਨੂੰ ਪਰਖਣਾ ਹੈ, ਫੇਰ ਹੀ ਪ੍ਰਭੂ_ਭੋਜ ਦੇ ਵਿੱਚ ਸ਼ਾਮਲ ਹੋਣਾ ਹੈ। ਇਹ ਜਿਹੜਾ ਵਚਨ ਆਪਾਂ ਪੜ੍ਹਿਆ ਹੈ, ਪ੍ਰਭੂ_ਭੋਜ ਦੇ ਵਿਖੇ ਸਾਨੂੰ ਬਹੁਤ ਬਹੁਤ ਖਰਾਈ ਦੇ ਨਾਲ ਇਹ ਚੇਤਾਵਨੀ ਦਿੰਦਾ ਆ ਕਿ ਅਸੀਂ ਕਿਸ ਤਰੀਕੇ ਨਾਲ ਪ੍ਰਭੂ_ਭੋਜ ਲੈਣਾ ਆ। ਔਰ ਦੂਸਰੀ ਗੱਲ, ਜਿਹੜੇ ਸੋਚਦੇ ਵੀ ਕੋਈ ਗੱਲ ਨਹੀਂ, 2 ਸਾਲ ਨੂੰ, ਸਾਲ ਨੂੰ ਆਪਾਂ ਬਪਤਿਸਮਾ ਲੈ ਲਵਾਂਗੇ ਜਾਂ ਇੱਦਾਂ ਕਰ ਲਵਾਂਗੇ, ਅਸੀਂ ਵਿਸ਼ਵਾਸ ਤੇ ਕਰਦੇ ਹਾਂ, ਤੁਸੀਂ ਬਹੁਤ ਦੇਰ ਕਰ ਰਹੇ ਹੋ। ਅਗਰ ਤੁਹਾਨੂੰ ਪ੍ਰਭੂ ਯਿਸੂ ਮਸੀਹ ਦੇ ਵਿੱਚ ਪੂਰਾ ਵਿਸ਼ਵਾਸ ਹੈ, ਅਗਰ ਤੁਸੀਂ ਆਪਣੇ ਆਪ ਨੂੰ ਪ੍ਰਭੂ ਯਿਸੂ ਮਸੀਹ ਦੇ ਵਿੱਚ ਸੇਫ ਸਮਝਦੇ ਹੋ, ਸਹੀ ਸਮਝਦੇ ਹੋ, ਤੇ ਤੁਸੀਂ ਬਪਤਿਸਮਾ ਲੈਣ ਵਿੱਚ ਦੇਰ ਕਿਉਂ ਲਗਾਉਂਦੇ ਹੋ? ਤੁਸੀਂ ਬਪਤਿਸਮਾ ਲਓ, ਆਗਿਆ ਨੂੰ ਪੂਰਾ ਕਰੋ, ਉਹਦੀ ਰਸਮ ਨੂੰ ਪੂਰਾ ਕਰੋ ਤੇ ਪ੍ਰਭੂ_ਭੋਜ ਦੇ ਵਿੱਚ ਸ਼ਾਮਲ ਹੋਵੋ, ਪਵਿੱਤਰ ਮੇਜ਼ ਦੇ ਵਿੱਚ ਸ਼ਾਮਲ ਹੋਵੋ। ਇਸ ਲਈ ਪ੍ਰਭੂ_ਭੋਜ ਬਹੁਤ ਜ਼ਿਆਦਾ ਜ਼ਰੂਰੀ ਹੈ ਇੱਕ ਉੱਧਾਰ ਪਾਏ ਹੋਏ ਵਿਅਕਤੀ ਲਈ, ਵਿਸ਼ਵਾਸੀ ਲਈ ਬਹੁਤ ਜ਼ਰੂਰੀ ਹੈ। ਤੋ ਜਿਹੜੇ ਲੋਕ ਹਾਲੇ ਤੱਕ ਇਸ ਗੱਲ ਦੇ ਬਪਤਿਸਮਾ ਹੀ ਨਹੀਂ ਲੈ ਰਹੇ, ਉਹਨਾਂ ਨੂੰ ਜ਼ਰੂਰੀ ਹੈ ਕਿ ਉਹ ਬਪਤਿਸਮਾ ਲੈਣ ਅਤੇ ਪ੍ਰਭੂ_ਭੋਜ ਦੇ ਵਿੱਚ ਸ਼ਾਮਲ ਹੋਣ। ਸੋ ਖੁਦਾ ਤੁਹਾਨੂੰ ਬਰਕਤ ਦੇਵੇ। ਆਪਣੇ ਆਪ ਨੂੰ ਜਾਂਚ ਲਵੋ, ਆਪਣੇ ਆਪ ਨੂੰ ਪਰਖ ਲਵੋ ਅਤੇ ਇੱਕ ਚੰਗੇ ਵਿਸ਼ਵਾਸੀ, ਸ਼ੁੱਧ ਮਨ ਹੋ ਕੇ ਪ੍ਰਭੂ_ਭੋਜ ਦੇ ਵਿੱਚ ਸ਼ਾਮਲ ਹੋਣਾ ਸ਼ੁਰੂ ਕਰੋ।
ਤਾਂ ਕਿ ਤੁਹਾਡੇ ਵਿੱਚ ਕੋਈ ਦੋਸ਼ ਨਾ ਪਾਇਆ ਜਾਵੇ। ਨਹੀਂ ਤੇ ਅਗਰ ਤੁਸੀਂ ਸੰਸਾਰ ਦੇ ਕੰਮ ਵੀ ਕਰੀ ਜਾਓਗੇ, ਗਲਤ ਕੰਮ ਵੀ ਕਰੀ ਜਾਓਗੇ ਤੇ ਪ੍ਰਭੂ_ਭੋਜ ਵਿੱਚ ਵੀ ਆਓਗੇ, ਤੇ ਬਾਈਬਲ ਦੱਸਦੀ ਹੈ ਆਪਣੇ ਆਪ ਨੂੰ ਤੁਸੀਂ ਦੋਸ਼ੀ ਬਣਾਉਂਦੇ ਹੋ ਤੇ ਉਹਦਾ ਦੰਡ ਤੁਹਾਡੇ ਉੱਤੇ ਪੱਕਾ ਆਵੇਗਾ ਹੀ ਆਵੇਗਾ। ਇਸ ਲਈ ਆਪਣੇ ਆਪ ਨੂੰ ਜਾਂਚੋ, ਪਰਖੋ। ਪ੍ਰਭੂ ਤੁਹਾਨੂੰ ਆਸ਼ੀਸ਼ ਦੇਵੇ।